ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਰੋਨਾ ਤੋਂ ਬਚਾਅ ਦੀ ਲੋੜ। ਦੋਸਤੋ, ਕਰੋਨਾ ਮਹਾਮਾਰੀ ਨੂੰ ਕੋਈ ਵੀ ਵਿਅਕਤੀ ਜਿਹੜਾ ਹੈਗਾ ਭੁਲਾ ਨਹੀਂ ਸਕਦਾ, ਕਿਉਂਕਿ ਇਸਨੇ ਜਿੱਥੇ ਕੋਈ ਇੱਕ ਨਹੀਂ, ਦੋ ਨਹੀਂ, ਦੁਨੀਆ ਭਰ ਦੇ ਲੋਕਾਂ ਦੀ ਜ਼ਿੰਦਗੀ ਦੇ ਲਗਭਗ ਦੋ ਸਾਲਾਂ ਦਾ ਸਮਾਂ ਇੱਕ ਤਰ੍ਹਾਂ ਦਾ ਖਰਾਬ ਕਰ ਦਿੱਤਾ, ਬਰਬਾਦ ਕਰ ਦਿੱਤਾ। ਤੇ ਉਸੇ ਦੌਰਾਨ ਜਿੱਥੇ ਇੰਨਾ ਸਮਾਂ ਬਰਬਾਦ ਹੋਇਆ, ਉੱਥੇ ਹੀ ਸਾਰੇ ਦੇਸ਼ਾਂ ਦੀ ਆਰਥਿਕਤਾ ਤੇ, ਸਮਾਜਿਕ ਤਾਣੇ ਬਾਣੇ ਤੇ, ਰੁਜ਼ਗਾਰ ਤੇ, ਹੋਰ ਹਰ ਖੇਤਰ ਤੇ ਜਿਹੜਾ ਇੱਕ ਅਸਰ ਦੇਖਣ ਨੂੰ ਮਿਲਿਆ। ਤੇ ਇਹ ਕਰੋਨਾ ਮਹਾਮਾਰੀ ਇੱਕ ਵਾਰ ਫੇਰ ਜਿਹੜਾ ਹੈਗਾ ਪੈਰ ਪਸਾਰਨ ਜਾ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਦੇਸ਼ ਦੇ ਹਰ ਸੂਬੇ ਦੇ ਵਿੱਚ ਕਰੋਨਾ ਵਾਇਰਸ ਦੇ ਕੇਸ ਜਿਹੜੇ ਨੇ ਮੁੜ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ ਤੇ ਇਹ ਇਸ ਵਾਰ ਇੱਕ ਨਵੇਕਲਾ ਵਾਇਰਸ ਜਿਹੜਾ ਹੈਗਾ ਕਰੋਨਾ ਦੇ ਨਾਲ ਹੀ ਸਾਹਮਣੇ ਆਇਆ, ਜੋ ਕਿ ਲੋਕਾਂ ਨੂੰ ਵੱਡੀ ਗਿਣਤੀ 'ਚ ਲੋਕਾਂ ਨੂੰ ਅਫੈਕਟਡ ਕਰ ਰਿਹਾ। ਦੋਸਤੋ, ਜੇ ਸਭ ਤੋਂ ਪਹਿਲਾਂ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਅੰਕੜੇ ਬਹੁਤ ਹੀ ਜਿਹੜਾ ਹੈਗਾ ਚਿੰਤਾ ਵਾਲੇ ਨੇ, ਕਿਉਂਕਿ ਕਰੋਨਾ ਮਹਾਮਾਰੀ ਕਰਕੇ ਜਿਹੜਾ ਹੈਗਾ ਇਹ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਦੇਸ਼ 'ਚ ਸੱਤ ਸੌ ਬਵੰਜਾ ਨਵੇਂ ਮਾਮਲੇ ਸਾਹਮਣੇ ਆਏ ਨੇ। ਜੇ ਗੱਲ ਕਰੀਏ ਤਾਂ ਇਹ ਮਈ ਤੋਂ ਬਾਅਦ, ਇੱਕੀ ਮਈ ਦੋ ਹਜ਼ਾਰ ਤੇਈ ਤੋਂ ਬਾਅਦ ਲਗਭਗ ਜਿਹੜਾ ਹੈਗਾ ਛੇ ਸੱਤ ਮਹੀਨਿਆਂ ਬਾਅਦ ਸਭ ਤੋਂ ਵੱਡਾ ਅੰਕੜਾ ਜਿਹੜਾ ਹੈਗਾ ਦਰਜ ਕੀਤਾ ਗਿਆ। ਤੇ ਸੱਤ ਸੌ ਬਵੰਜਾ ਪੋਜ਼ੀਟਿਵ ਕੇਸ ਸਾਹਮਣੇ ਆਉਣ ਦੇ ਨਾਲ ਹੀ ਦੇਸ਼ ਦੇ ਵਿੱਚ ਕਰੋਨਾ ਮਰੀਜ਼ਾਂ ਦੀ ਗਿਣਤੀ ਫੇਰ ਜਿਹੜਾ ਹੈਗਾ ਵਧਣੀ ਸ਼ੁਰੂ ਹੋ ਗਈ ਤੇ ਹੁਣ ਤੱਕ ਚੌਂਤੀ ਸੌ ਵੀਹ ਮਰੀਜ਼ ਜਿਹੜੇ ਨੇ ਪੋਜ਼ੀਟਿਵ ਪਾਏ ਜਾ ਰਹੇ ਨੇ, ਜਿਹੜੇ ਕਿ ਇਸ ਤੋਂ ਪੀੜਤ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਤੇ ਇਸ ਦੇ ਨਾਲ ਹੀ ਜੇ ਦੇਖੀਏ ਤਾਂ ਹੁਣ ਤੱਕ ਦੇਸ਼ ਦੇ ਵਿੱਚ ਕਰੋਨਾ ਪੀੜਤਾਂ ਦੀ ਗਿਣਤੀ ਵੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਕਿਉਂਕਿ ਹੁਣ ਤੱਕ ਸਾਢੇ ਚਾਰ ਕਰੋੜ ਤੋਂ ਵੱਧ ਲੋਕਾਂ ਨੂੰ ਕਰੋਨਾ ਹੋ ਚੁੱਕਿਆ ਤੇ ਜਿਹੜਾ ਹੈਗਾ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਹੀ ਭਾਰਤ 'ਚ ਚਾਰ ਲੋਕਾਂ ਦੀ ਮੌਤ ਹੋ ਗਈ। ਜੇ ਹੁਣ ਤੱਕ ਦਾ ਅੰਕੜਾ ਦੇਖੀਏ ਤਾਂ ਇਹ ਫੌਤ ਦੀ ਗਿਣਤੀ ਦਾ ਅੰਕੜਾ ਵੀ ਇੱਕ ਵੱਡਾ ਹੈ, ਕਿਉਂਕਿ ਹੁਣ ਤੱਕ ਜਿਹੜਾ ਹੈਗਾ ਕਰੋਨਾ ਮਹਾਮਾਰੀ ਕਰਕੇ ਪੰਜ ਲੱਖ ਤੇਤੀ ਹਜ਼ਾਰ ਤਿੰਨ ਸੌ ਬੱਤੀ ਲੋਕਾਂ ਦੀ ਫੌਤ ਜਿਹੜਾ ਹੈਗਾ ਕਰੋਨਾ ਮਹਾਮਾਰੀ ਕਰਕੇ ਹੋ ਚੁੱਕੀ ਹੈ। ਇਹ ਸਰਕਾਰ ਦੇ ਅੰਕੜੇ ਦੱਸਦੇ ਨੇ, ਜਦੋਂ ਕਿ ਸਰਕਾਰ ਕੋਲ ਜੋ ਰਿਪੋਰਟਾਂ ਪਹੁੰਚ ਰਹੀਆਂ ਨੇ ਉਸ ਦੀ ਗੱਲ ਕਰ ਰਹੇ ਨੇ। ਜੇ ਅਸੀਂ ਅਨਅਧਿਕਾਰਤ ਤੌਰ ਤੇ ਇਹਨਾਂ ਅੰਕੜਿਆਂ ਨੂੰ ਦੇਖੀਏ ਜਾਂ ਜਦੋਂ ਅਸੀਂ ਆਲਾ ਦੁਆਲਾ ਦੇਖਦੇ ਹਾਂ ਆਪਣਾ, ਤਾਂ ਇਹ ਗਿਣਤੀ ਬਹੁਤ ਜ਼ਿਆਦਾ ਵੱਧਦੀ ਨਜ਼ਰ ਆ ਰਹੀ ਹੈ ਵੀ ਕਿ ਕਿੰਨੇ ਕੁ ਲੋਕਾਂ ਦੀ ਫੌਤ ਜਿਹੜੀ ਹੈਗੀ ਹੈ ਕਰੋਨਾ ਕਰਕੇ ਹੋ ਗਈ ਹੈ, ਇਸ ਤਰ੍ਹਾਂ ਦੀ ਬਿਮਾਰੀ ਕਰਕੇ ਹੋ ਗਈ। ਦੋਸਤੋ, ਜੇ ਹੁਣ ਅੱਗੇ ਅਸੀਂ ਨਜ਼ਰ ਮਾਰਦੇ ਹਾਂ ਇਹ ਨਵਾਂ ਵਾਇਰਸ ਕੀ ਹੈ, ਨਵਾਂ ਵੇਰੀਐਂਟ ਕੀ ਹੈ, ਕਿਉਂਕਿ ਪਹਿਲਾਂ ਤਾਂ ਕਰੋਨਾ ਮਹਾਮਾਰੀ ਆਈ, ਕਰੋਨਾ ਮਹਾਮਾਰੀ ਤੋਂ ਬਾਅਦ ਓਮੀਕਰੋਨ ਦਾ ਵੀ ਰੌਲਾ ਪਿਆ, ਓਮੀਕਰੋਨ ਤੋਂ ਬਾਅਦ ਹੁਣ ਇੱਕ ਜਿਹੜਾ ਹੈਗਾ ਹੋਰ ਨਵੇਕਲਾ ਵੇਰੀਐਂਟ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਜੇ ਐਨ ਵਨ, ਜਿਹੜਾ ਕਿ ਹੁਣ ਮੌਜੂਦਾ ਸਮੇਂ ਜਿਹੜਾ ਹੈਗਾ ਤੇਜ਼ੀ ਨਾਲ ਪਸਾਰ ਕਰ ਰਿਹਾ ਹੈ, ਪੈਰ ਪਸਾਰ ਰਿਹਾ ਵੀ ਕਿ ਜੇ ਐਨ ਵਨ। ਇਸ ਜੇ ਦੇਖੀਏ ਤਾਂ ਇਹ ਵੈਸੇ ਤਾਂ ਕਰੋਨਾ ਮਹਾਮਾਰੀ ਜਿੰਨਾ ਗੰਭੀਰ ਨਹੀਂ ਹੈ, ਉਨਾ ਇਹ ਜ਼ਿਆਦਾ ਤਾਕਤਵਰ ਨਹੀਂ ਹੈ, ਪਰ ਜੇ ਦੇਖੀਏ ਤਾਂ ਇਹ ਫੈਲਾਅ ਵਾਲੇ ਪਾਸੇ ਨਜ਼ਰ ਮਾਰੀਏ ਤਾਂ ਇਹ ਬਹੁਤ ਹੀ ਤੇਜ਼ੀ ਨਾਲ ਫੈਲਾਅ ਕਰ ਰਿਹਾ, ਕਿਉਂਕਿ ਇਹ ਮੁੱਖ ਤੌਰ 'ਤੇ ਜਿਹੜਾ ਹੈਗਾ ਸਾਹ ਨਾਲ ਜੁੜਿਆ ਹੋਇਆ ਵਾਇਰਸ ਹੈ ਜਾਂ ਇਹ ਇੱਕ ਤਰ੍ਹਾਂ ਦਾ ਫਲੂ ਵਰਗਾ ਵਾਇਰਸ ਕਹਿ ਲਓ ਵੀ ਕਿ ਕਿਸੇ ਨੂੰ ਕੋਲਡ ਹੋ ਗਿਆ, ਜਿਹੜਾ ਇੱਕ ਠੰਡ ਲੱਗ ਗਈ, ਜ਼ੁਕਾਮ ਹੋ ਗਿਆ ਜਾਂ ਬਿਮਾਰ ਹੋਣਾ ਸ਼ੁਰੂ ਹੋ ਗਿਆ, ਇਹ ਉਹਨਾਂ ਚੀਜ਼ਾਂ ਨਾਲ ਜੁੜਿਆ ਹੋਇਆ ਵਾਇਰਸ ਹੈ। ਤਾਂ ਇਹ ਬਹੁਤ ਤੇਜ਼ੀ ਨਾਲ ਜਿਹੜਾ ਹੈਗਾ ਪੈਰ ਪਸਾਰ ਰਿਹਾ ਤੇ ਇਸ 'ਤੇ ਮਰੀਜ਼ਾਂ ਦੀ ਗਿਣਤੀ ਨੂੰ ਵੱਧਦਾ ਦੇਖਦੇ ਹੋਏ ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਆਪੋ ਆਪਣੇ ਸੂਬੇ ਦੇ ਵਿੱਚ ਜਿਹੜਾ ਹੈਗਾ ਗਾਈਡਲਾਈਨਸ ਜਾਰੀਆਂ ਕਰ ਦਿੱਤੀਆਂ ਨੇ, ਉਹਨਾਂ ਨੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਲੋਕਾਂ ਨੂੰ ਜਿਹੜਾ ਹੈਗਾ ਵੱਧੋ ਵੱਧ ਲੋਕਾਂ ਨੂੰ ਮਾਸਕ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ, ਸੋਸ਼ਲ ਡਿਸਟੈਂਸਿੰਗ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ ਜਾਂ ਹੋਰ ਵੀ ਜਿਹੜਾ ਹੈਗਾ ਵੱਖ-ਵੱਖ ਜੋ ਵੀ ਕਰੋਨਾ ਮਹਾਮਾਰੀ ਦੌਰਾਨ ਜਿਹੜਾ ਹੈਗਾ ਗਾਈਡਲਾਈਨ ਜਾਰੀਆਂ ਹੋਈਆਂ ਸੀ, ਉਸੇ ਤਰ੍ਹਾਂ ਦੀ ਜਿਹੜਾ ਹੈਗਾ ਪਾਲਣਾ ਕਰਨ ਦੀ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਪਰ ਦੋਸਤੋ, ਜੇ ਅਸੀਂ ਇਸ ਨੂੰ ਹੋਰ ਦੇਖਦੇ ਹਾਂ ਤਾਂ ਇਹ ਜਿਹੜਾ ਹੈਗਾ ਵਾਇਰਸ ਭਾਰਤ ਦੇਸ਼ ਦੇ ਲੋਕਾਂ ਦੇ ਵਿੱਚ ਤਾਂ ਘੱਟ ਫਿਰ ਇੰਨੀ ਤੇਜ਼ੀ ਨਾਲ ਨਹੀਂ ਫੈਲ ਰਿਹਾ। ਜੇ ਇਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ ਇਸ ਨੂੰ ਜਿਹੜਾ ਹੈਗਾ Singapore, Malaysia, Spain, America, Brazil ਸਣੇ ਹੋਰ ਪੈਂਤੀ ਦੇਸ਼ਾਂ ਦੇ ਵਿੱਚ ਬਹੁਤ ਤੇਜ਼ੀ ਨਾਲ ਇਹ ਵਾਇਰਸ ਜਿਹੜਾ ਹੈਗਾ ਫੈਲਦਾ ਜਾ ਰਿਹਾ, ਕਿਉਂਕਿ ਉੱਥੇ ਦੇ ਲੋਕਾਂ ਦਾ ਇੱਕ ਤਾਂ ਇਮਿਊਨਿਟੀ ਸਿਸਟਮ ਜਿਹੜਾ ਹੈਗਾ ਸਾਡੇ ਭਾਰਤੀ ਲੋਕਾਂ ਜਿੰਨਾ ਮਜ਼ਬੂਤ ਨਹੀਂ ਹੈ ਅਤੇ ਹੋਰ ਵੀ ਉੱਥੇ ਦੇ ਲੋਕ ਜਿਹੜਾ ਹੈਗਾ ਬਿਮਾਰੀ ਨੂੰ ਲੈ ਕੇ ਕਾਫੀ ਚਿੰਤਤ ਰਹਿੰਦੇ ਨੇ, ਤਾਂ ਉੱਧਰਲੇ ਇਲਾਕਿਆਂ 'ਚ ਇਹ ਜ਼ਿਆਦਾ ਫੈਲ ਰਿਹਾ। ਪਰ ਸਾਡੇ ਇੱਥੇ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਦੀ ਇਸ 'ਤੇ ਕੇਸਾਂ ਦੀ ਗਿਣਤੀ ਵੱਧ ਰਹੀ ਹੈ, ਇਹ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਵਾਇਰਸ ਫੈਲ ਕਦੋਂ ਰਿਹਾ? ਜਦੋਂ ਠੰਡ ਸ਼ੁਰੂ ਹੋ ਰਹੀ ਹੈ। ਤਾਂ ਅੱਜ ਦੇ ਸਮੇਂ ਦੇ ਵਿੱਚ ਜੇ ਦੇਖੀਏ ਤਾਂ ਲੋਕਾਂ ਨੂੰ ਜਿੱਥੇ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ, ਪ੍ਰਦੂਸ਼ਣ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਜਿਹੜਾ ਹੈਗਾ ਇਹ ਨਵੇਂ ਵੇਰੀਐਂਟ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਕਿ ਇਹ ਸਾਹ ਪ੍ਰਣਾਲੀ ਨਾਲ ਜੁੜਿਆ ਹੋਇਆ ਵਾਇਰਸ ਹੈ ਤੇ ਲੋਕਾਂ ਨੂੰ ਸਰਦੀ, ਪ੍ਰਦੂਸ਼ਣ ਤੇ ਨਵੇਂ ਵਾਇਰਸ ਨਾਲ ਜਿਹੜਾ ਹੈਗਾ ਕਈ ਤਰ੍ਹਾਂ ਦੀ ਜਿਹੜਾ ਹੈਗਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਕੁਝ ਲੋਕਾਂ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿਉਂਕਿ ਜਿਨ੍ਹਾਂ ਲੋਕਾਂ ਨੇ ਕਰੋਨਾ ਵੈਕਸੀਨੇਸ਼ਨ ਕਰਾਈ ਸੀ, ਉਦੋਂ ਜੋ ਵੈਕਸੀਨੇਸ਼ਨ ਲਈ ਸੀਗੀ, ਵੀ ਕਿ ਜਿਨ੍ਹਾਂ ਲੋਕਾਂ ਨੇ ਵੈਕਸੀਨ ਲਈ ਹੋਈ ਹੈ ਉਹਨਾਂ ਲੋਕਾਂ 'ਤੇ ਇਹ ਬਹੁਤਾ ਅਸਰ ਨਹੀਂ ਕਰਦਾ, ਉਹ ਲੋਕ ਇਸ ਵਾਇਰਸ ਨੂੰ ਲੈ ਕੇ ਜਿਹੜਾ ਮੁਕਾਬਲਾ ਕਰਨ ਯੋਗ ਨੇ, ਵੀ ਕਿ ਮੁਕਾਬਲਾ ਕਰਨ ਦੇ ਸਮਰੱਥ ਨੇ। ਪਰ ਜੇ ਅਸੀਂ ਦੇਖੀਏ ਤਾਂ ਇਸ ਤਰ੍ਹਾਂ ਦੀ ਅਧਿਕਾਰਤ ਜਾਂ ਮੈਡੀਕਲ ਜਿਹੜੇ ਸਾਡੇ ਸਿਹਤ ਮਾਹਰ ਨੇ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਪੁਸ਼ਟੀ ਨਹੀਂ ਕੀਤੀ, ਕਿਉਂਕਿ ਉਹਨਾਂ ਵੱਲੋਂ ਦਾਅਵਾ ਨਹੀਂ ਕੀਤਾ ਗਿਆ। ਪਰ ਉਹਨਾਂ ਵੱਲੋਂ ਇੱਕ ਗੱਲ ਜ਼ਰੂਰ ਕਹਿ ਰਹੀ ਹੈ, ਕਿਹਾ ਜਾ ਰਿਹਾ ਵੀ ਕਿ ਇਹ ਜਿਹੜਾ ਜੇ ਐਨ ਵਨ ਨਵਾਂ ਵੇਰੀਐਂਟ ਜਾਂ ਨਵਾਂ ਵਾਇਰਸ ਕਹਿ ਲਓ ਸਭ ਦੇ ਸਾਹਮਣੇ ਆ ਰਿਹਾ, ਇਹ ਕਰੋਨਾ ਮਹਾਮਾਰੀ ਜੋ ਜਿੰਨਾ ਤਾਂ ਕਹਿ ਲਓ ਘਾਤਕ ਨਹੀਂ ਹੈ, ਪਰ ਜਿਹੜੇ ਲੋਕਾਂ ਨੂੰ ਸਾਹ ਦੀ ਬਿਮਾਰੀ ਹੈ ਜਾਂ ਹੋਰ ਕੋਈ ਪੁਰਾਣੀ ਬਿਮਾਰੀਆਂ ਨਾਲ ਜੂਝ ਰਹੇ ਨੇ, ਚਾਹੇ ਉਹ ਬੀ ਪੀ ਦੀ ਪ੍ਰੋਬਲਮ ਹੋਵੇ, ਕੈਂਸਰ ਦੀ ਪ੍ਰੋਬਲਮ ਹੋਵੇ, ਸ਼ੂਗਰ ਦੀ ਪ੍ਰੋਬਲਮ ਹੋਵੇ ਜਾਂ ਹੋਰ ਸਾਹ ਨਾਲ ਜੁੜੀ ਹੋਈ ਕੋਈ ਬਿਮਾਰੀ ਹੋਵੇ ਜਾਂ ਹੋਰ ਕੋਈ ਕਿਸੇ ਕਿਸਮ ਦੀ ਗੰਭੀਰ ਬਿਮਾਰੀ ਨਾਲ ਪੀੜਤ ਹੋਵੇ, ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਇਸ ਵੇਰੀਐਂਟ ਤੋਂ ਬਚਾਅ ਰੱਖਣ ਦੀ ਜ਼ਿਆਦਾ ਲੋੜ ਹੈ। ਤੇ ਇਸ ਦੇ ਨਾਲ ਹੀ ਕਿਹਾ ਇਹ ਵੀ ਜਾ ਰਿਹਾ ਵੀ ਕਿ ਜੇਕਰ ਕੋਈ ਵੀ ਵਿਅਕਤੀ ਇਸ ਵੇਰੀਐਂਟ ਤੋਂ ਪੋਜ਼ੀਟਿਵ ਪਾਇਆ ਜਾਂਦਾ ਤਾਂ ਉਹ ਵਿਅਕਤੀ ਜਿਹੜਾ ਹੈਗਾ ਚਾਰ ਪੰਜ ਦਿਨ ਆਪਣੇ ਆਪ ਨੂੰ ਜਿਹੜਾ ਕਿ ਇੱਕ ਤਰ੍ਹਾਂ ਦਾ ਕੁਆਰੰਟਾਈਨ ਕਹਿ ਲਈਏ ਜਾਂ ਸਮਾਜਿਕ ਦੂਰੀ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਠੀਕ ਹੋ ਸਕਦਾ ਹੈ। ਪਰ ਇਸ ਦੇ ਨਾਲ ਹੀ ਜਿਹੜਾ ਹੈਗਾ ਸਭ ਤੋਂ ਵੱਡੀ ਗੱਲ ਨਿਕਲ ਕੇ ਸਾਹਮਣੇ ਇਹੀ ਆ ਰਹੀ ਹੈ, ਜਿਹੜੇ ਕਿ ਵਾਰ-ਵਾਰ ਇਹੀ ਜਿਹੜਾ ਹੈਗਾ ਮੈਡੀਕਲ ਰਿਸਰਚ ਦੇ ਜਿਹੜੇ ਐਕਸਪਰਟਸ ਨੇ ਉਹ ਕਹਿ ਰਹੇ ਨੇ ਵੀ ਕਿ ਇਸ ਵੇਰੀਐਂਟ ਤੋਂ, ਇਸ ਵਾਇਰਸ ਤੋਂ ਬਚਣ ਲਈ ਜਿੱਥੇ ਲੋਕਾਂ ਨੂੰ ਮਾਸਕ ਪਾਉਣ ਦੀ ਲੋੜ ਹੈ, ਜਿੱਥੇ ਲੋਕਾਂ ਨੂੰ ਸੋਸ਼ਲ ਡਿਸਟੈਂਸਿੰਗ ਜਾਂ ਸਮਾਜਿਕ ਦੂਰੀ ਦੇ ਨਿਯਮਾਂ ਦੀ ਪਾਲਣਾ ਕਰਨ ਦੀ ਲੋੜ ਹੈ, ਉੱਥੇ ਹੀ ਪੌਸ਼ਟਿਕ ਭੋਜਨ ਦੀ ਜ਼ਰੂਰਤ ਸਭ ਤੋਂ ਵੱਧ ਹੈ ਵੀ ਕਿ ਹਰ ਕਿਸੇ ਨੂੰ ਇਸ ਸਮੇਂ ਪੌਸ਼ਟਿਕ ਭੋਜਨ ਜਿਹੜਾ ਹੈਗਾ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਪੌਸ਼ਟਿਕ ਭੋਜਨ ਨਾਲ ਇਹੋ ਜਿਹੀ ਕੋਈ ਵੀ ਬਿਮਾਰੀ ਹੋਵੇ ਉਸ ਨਾਲ ਸਾਹਮਣਾ ਕਰਨ ਦੀ ਜਿਹੜਾ ਹੈਗਾ ਸਰੀਰ 'ਚ ਇੱਕ ਤਾਕਤ ਪੈਦਾ ਹੋ ਜਾਂਦੀ ਹੈ ਤੇ ਸਰੀਰ ਜਿਹੜਾ ਹੈਗਾ ਆਸਾਨੀ ਨਾਲ ਇਹੋ ਜਿਹੀ ਬਿਮਾਰੀਆਂ ਦਾ ਸਾਹਮਣਾ ਕਰ ਪਾਉਂਦਾ। ਇਸ ਲਈ ਜਿਹੜਾ ਹੈਗਾ ਸਾਰਿਆਂ ਵੱਲੋਂ ਇਹ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ ਵੀ ਕਿ ਹਰ ਵਿਅਕਤੀ ਪੌਸ਼ਟਿਕ ਭੋਜਨ ਦੀ ਵਰਤੋਂ ਜ਼ਰੂਰ ਕਰੇ, ਕਿਉਂਕਿ ਉਹ ਵੀ ਇੱਕ ਦਵਾਈ ਤੋਂ ਕਿਤੇ ਵੱਧ ਕਾਰਗਰ ਸਾਬਤ ਹੁੰਦਾ। ਵੀ ਕਿ ਮੈਡੀਸਨ ਤਾਂ ਜ਼ਰੂਰ ਠੀਕ ਹੈ ਵੀ ਕਿ ਬਿਮਾਰ ਹੋਣ 'ਤੇ ਹਰ ਕਿਸੇ ਨੇ ਲੈਣੀ ਹੁੰਦੀ ਹੈ, ਪਰ ਜੇਕਰ ਪੌਸ਼ਟਿਕ ਭੋਜਨ ਹਰ ਕੋਈ ਲੈ ਰਿਹਾ ਹੋਵੇਗਾ ਤਾਂ ਉਹ ਇੱਕ ਸਭ ਤੋਂ ਵਧੀਆ ਰਾਮਬਾਣ ਜਿਹੜਾ ਹੈਗਾ ਮੈਡੀਸਨ ਵਜੋਂ ਕੰਮ ਕਰ ਸਕਦਾ। ਇਸ ਲਈ ਸਾਡੇ ਸਾਰੇ ਸਿਹਤ ਮਾਹਰਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਅਤੇ ਹੋਰ ਜਿਹੜੇ ਵੀ ਇਸ ਤਰ੍ਹਾਂ ਦੇ ਰਿਸਰਚ ਦੇ ਖੇਤਰ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਵੀ ਕਿ ਲੋਕ ਪੌਸ਼ਟਿਕ ਭੋਜਨ ਦੀ ਵਰਤੋਂ ਕਰਨ। ਇਸ ਤੋਂ ਇਲਾਵਾ ਨਾਲ ਹੀ ਉਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਹੈ, ਸਾਡੀਆਂ ਸਰਕਾਰਾਂ ਵੱਲੋਂ ਵੀ ਇਹੀ ਅਪੀਲ ਕਰ ਰਹੀਆਂ ਨੇ ਵੀ ਜੇਕਰ ਕਦੇ ਵੀ ਤੁਸੀਂ ਭੀੜ ਭਾੜ ਦੇ ਇਲਾਕੇ 'ਚ ਜਾ ਰਹੇ ਹੋ ਤਾਂ ਹੋ ਸਕਦਾ ਤਾਂ ਸਮਾਜਿਕ ਦੂਰੀ ਦੇ ਨਿਯਮਾਂ ਦੀ ਪਾਲਣਾ ਵੀ ਕਰੋ, ਨਹੀਂ ਤਾਂ ਮਾਸਕ ਦੀ ਵਰਤੋਂ ਤਾਂ ਤੁਸੀਂ ਕਰ ਹੀ ਸਕਦੇ ਹੋ। ਇਸ ਤਰ੍ਹਾਂ ਦੀ ਹਰ ਕੋਈ ਅਪੀਲ ਕਰ ਸਕਦਾ, ਤਾਂ ਸਾਨੂੰ ਇਹ ਅਪੀਲ ਮੰਨਣੀ ਵੀ ਚਾਹੀਦੀ ਹੈ, ਕਿਉਂਕਿ ਕਰੋਨਾ ਮਹਾਮਾਰੀ ਨੇ ਸਾਡੇ ਜ਼ਿੰਦਗੀ ਦੇ ਦੋ ਸਾਲਾਂ ਦੇ ਕਰੀਬ ਸਮਾਂ ਬਰਬਾਦ ਕਰ ਦਿੱਤਾ। ਉਸ ਦੌਰਾਨ ਸਾਨੂੰ ਆਰਥਿਕਤਾ ਦਾ, ਸਮਾਜਿਕ ਤਾਣੇ ਬਾਣੇ ਦਾ, ਕਈ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬੇਰੁਜ਼ਗਾਰੀ ਵਧੀ, ਹੋਰ ਜਿਹੜਾ ਹੈਗਾ ਹਰ ਕਿਸੇ ਨੂੰ ਕਈ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀਆਂ ਝੱਲਣੀਆਂ ਪਈਆਂ। ਤਾਂ ਸਾਨੂੰ ਇਹੋ ਜਿਹੇ ਹਾਲਾਤ ਦੇ ਵਿੱਚ ਮੁੜ ਜਿਹੜਾ ਹੈਗਾ ਸ਼ਾਮਲ ਨਾ ਹੋਣਾ ਪਵੇ, ਅਸੀਂ ਉਹੋ ਜਿਹੇ ਹਾਲਾਤਾਂ 'ਤੇ ਪਹੁੰਚਣ ਤੋਂ ਪਹਿਲਾਂ ਹੀ ਇਹੋ ਜਿਹੀ ਬਿਮਾਰੀਆਂ 'ਤੇ ਨੱਥ ਪਾ ਸਕੀਏ, ਇਹਨਾਂ ਦੇ ਨਾਲ ਲੜਾਈ ਜਿਹੜਾ ਹੈਗਾ ਲੜ ਸਕੀਏ। ਇਸ ਲਈ ਸਾਨੂੰ ਲੋੜ ਹੈ ਹਰ ਸਮੇਂ ਸੁਚੇਤ ਰਹਿਣ ਦੀ, ਆਪਣੇ ਆਲੇ ਦੁਆਲੇ ਧਿਆਨ ਰੱਖਣ ਦੀ।
ਤੇ ਨਾਲ ਹੀ ਸਰਕਾਰਾਂ ਦੀ ਕਾਰਗੁਜ਼ਾਰੀ ਵੀ ਦੇਖਣ ਵਾਲੀ ਹੋਵੇਗੀ ਵੀ ਕਿ ਉਹ ਇਸ ਸਮੇਂ ਕਿਹੋ ਜਿਹੇ ਜਿਹੜਾ ਪ੍ਰਬੰਧ ਕਰਦੇ ਨੇ, ਕੀ ਕੁਝ ਜਿਹੜਾ ਹੈਗਾ ਲੋਕਾਂ ਨੂੰ ਕਿਹੋ ਜਿਹੀ ਅਪੀਲ ਕਰਦੇ ਨੇ, ਲੋਕਾਂ 'ਚ ਕਿਵੇਂ ਇਹ ਇੱਕ ਜਾਗਰੂਕਤਾ ਮੁਹਿੰਮ ਪੈ- ਸ਼ੁਰੂ ਕਰਦੇ ਨੇ, ਉਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।